ਮਾਮਲਾ ਬਾਬਾ ਫਰੀਦ ਵਿੱਦਿਅਕ ਸੁਸਾਇਟੀ ਦਾ ਹੈ ਜੀ, ਬਠਿੰਡਾ ਮੁਕਤਸਰ ਰੋਡ, ਪਿੰਡ ਦਿਉਣ ਦਾ, ਜਿਹੜੇ ਕਿ ਲਗਭਗ 2004-5 ਤੋਂ ਉੱਥੇ ਕਾਲਜ ਚਲਾ ਰਹੇ ਨੇ, ਪਰ ਉਹਨਾਂ ਕੋਲ ਕਿਸੇ ਵੀ ਮਹਿਕਮੇ ਦੀ ਨਾ ਤਾਂ ਮਨਜ਼ੂਰੀ ਹੈ, ਨਾ ਉਹਨਾਂ ਨੇ ਕਿਸੇ ਮਹਿਕਮੇ ਤੋਂ ਐਨਓਸੀ ਲਈ ਹੈ, ਨਾ ਕਿਸੇ ਮਹਿਕਮੇ ਦੀ ਜੋ ਕੋਈ ਫੀਸ ਭਰੀ ਹੈ, ਸੀਐਲਯੂ ਵਗੈਰਾ ਕੁਝ ਵੀ। ਉਹ ਇਹ ਸਾਰਾ ਕੁਝ ਦੇ ਖਿਲਾਫ ਪਹਿਲਾਂ ਮੈਂ ਆਰਟੀਆਈ ਰਾਹੀਂ ਸਾਰਾ ਪਲੰਦਾ ਇਕੱਠਾ ਕੀਤਾ ਸੀ। ਉਸ ਤੋਂ ਬਾਅਦ ਦਰਖਾਸਤਾਂ ਦਿੱਤੀਆਂ, ਕੋਈ ਸੁਣਵਾਈ ਨਾ ਹੋਈ। ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ। ਉਸ ਪਟੀਸ਼ਨ ਦੇ ਚੱਲਦਿਆਂ ਬੀਡੀਏ ਵੱਲੋਂ ਉਹਨਾਂ ਨੂੰ 2 ਕਰੋੜ 63 ਲੱਖ 10,880 ਰੁਪਏ ਦਾ ਨੋਟਿਸ ਕੱਢਿਆ ਸੀ ਕਿ ਪੈਸੇ ਭਰੇ ਜਾਣ। ਉਹਨਾਂ ਨੇ ਦੁਬਾਰਾ ਫੇਰ ਇੱਕ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਉਹ ਪੈਸੇ ਪਾਉਣ ਦੇ ਖਿਲਾਫ। ਹਾਈ ਕੋਰਟ ਨੇ ਜਿਹੜਾ ਮੇਰਾ ਕੇਸ ਸੀ ਉਹ ਵੀ ਡਿਸਪੋਜ਼ ਆਫ ਕਰਤਾ ਤੇ ਉਹਨਾਂ ਦੀ ਅਪੀਲ ਵੀ ਰੱਦ ਕਰਤੀ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ 30 ਦਿਨਾਂ ਦੇ ਅੰਦਰ ਅੰਦਰ ਉਹ ਬੀਡੀਏ ਦੀ ਹਾਇਰ ਅਥਾਰਟੀ ਕੋਲ ਜਾਣ। ਉਹਨਾਂ ਨੇ ਅਪੀਲ ਕੀਤੀ ਸਪੈਸ਼ਲ ਸੈਕਟਰੀ ਪੁੱਡਾ ਕੋਲ, ਜਿਹੜੀ ਕਿ 2021 ਤੋਂ ਚੱਲਦੀ ਆ ਰਹੀ ਹੈ। ਉਹ ਹਰ ਵਾਰ ਤਰੀਕ ਪਾ ਕੇ ਮੋੜ ਦਿੰਦੇ ਆ, ਤਰੀਕ ਪਾਤੀ ਮੋੜਤਾ, ਅੱਗੇ ਤਰੀਕ ਪਾਤੀ ਫੇਰ ਮੋੜਤਾ। ਪਿੱਛੇ 28/5/2025 ਨੂੰ ਪਿਛਲੀ ਤਰੀਕ ਸੀ, ਉੱਥੇ ਮੈਂ ਵੀ ਪੇਸ਼ ਹੋਇਆ ਸੀ। ਇਹਨਾਂ ਨੇ ਰਾਹਤ ਦੀ ਮੰਗ ਕੀਤੀ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਮੇਤ ਵਿਆਜ ਇਹਨਾਂ ਤੋਂ ਪੈਸੇ ਭਰਵਾਏ ਜਾਣ ਤੇ ਜਿਹੜਾ ਨਵਾਂ ਕੰਮ ਕਰ ਰਹੇ ਆ, ਇਮਾਰਤਾਂ ਹੁਣ ਬਣਾਈਆਂ ਜਾ ਰਹੀਆਂ ਨੇ ਅੱਜ ਤੱਕ ਵੀ, ਉਹਨਾਂ ਇਮਾਰਤਾਂ ਤੇ ਰੋਕ ਲਾਈ ਜਾਵੇ ਤੇ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਬੀਡੀਓ ਬਠਿੰਡਾ ਦੇ ਅਧਿਕਾਰੀਆਂ ਨੂੰ ਜ਼ਬਾਨੀ ਹਦਾਇਤ ਕੀਤੀ ਸੀ ਕਿ ਉਹਨਾਂ ਤੇ ਐਫਆਈਆਰ ਦਰਜ ਕਰਾਈ ਜਾਵੇ ਬਾਬਾ ਫਰੀਦ ਵਿੱਦਿਅਕ ਸੁਸਾਇਟੀ ਦੇ ਖਿਲਾਫ ਤੇ ਇਮਾਰਤਾਂ ਜਿਹੜੀਆਂ ਹੁਣ ਬਣਾ ਰਹੇ ਨੇ ਉਹ ਰੋਕੀਆਂ ਜਾਣ। ਉਸ ਤੋਂ ਬਾਅਦ ਇਹਨਾਂ ਨੇ ਐਸਐਸਪੀ ਸਾਹਿਬ ਬਠਿੰਡਾ ਨੂੰ ਇੱਕ ਦਰਖਾਸਤ, ਸ਼ਾਇਦ ਉਹਦਾ ਨੰਬਰ 3012, ਲਿਖਤੀ ਦਿੱਤੀ ਸੀ। ਉਹਦੇ ਤੇ ਵੀ ਹਲੇ ਲਗਭਗ 1 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਅਜੇ ਤੱਕ ਐਸਐਸਪੀ ਸਾਹਿਬ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਫਿਰ ਇਮਾਰਤਾਂ ਉੱਥੇ ਚੱਲ ਰਹੀਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਇਮਾਰਤਾਂ ਚੱਲ ਰਹੀਆਂ ਨੇ, ਹੁਣ ਬਣਾ ਰਹੇ ਹੈ, ਉਹਨਾਂ ਨੇ ਸੀਐਲਯੂ ਵਗੈਰਾ ਭਰੀ ਹੈ, ਕੁਝ ਫੀਸ ਭਰੀ ਵੀ ਹੈ। ਬੇਸ਼ੱਕ ਉਹਨਾਂ ਨੇ ਫੀਸ ਭਰੀ ਹੈ, ਪਰ ਉਹਦਾ ਕੋਈ ਨਕਸ਼ਾ ਪਾਸ ਨਹੀਂ ਹੋਇਆ। ਇਮਾਰਤਾਂ ਨਵੀਆਂ ਬਣਾਉਣ ਦੀ ਅਜੇ ਤੱਕ ਕੋਈ ਮਨਜ਼ੂਰੀ ਉਹਨਾਂ ਨੂੰ ਨਹੀਂ ਦਿੱਤੀ ਗਈ। ਦੂਜੀ ਗੱਲ ਹੈ, ਜਦੋਂ ਪਿਛਲੀਆਂ ਇਮਾਰਤਾਂ ਦੇ ਵਿੱਚ ਉਹੀ ਸੁਸਾਇਟੀ 2 ਕਰੋੜ 63 ਲੱਖ 10,880 ਰੁਪਏ ਦੀ ਡਿਫਾਲਟਰ ਹੈ, ਤਾਂ ਉਹਨਾਂ ਨੂੰ ਨਵੀਆਂ ਮਨਜ਼ੂਰੀਆਂ ਦਿੱਤੀਆਂ ਹੀ ਨਹੀਂ ਜਾ ਸਕਦੀਆਂ। ਹੁਣ ਫੇਰ ਮੈਂ ਦੁਬਾਰਾ ਕੱਲ ਸੀਐਮ ਆਫਿਸ ਨੂੰ, ਡੀਸੀ ਬਠਿੰਡਾ ਨੂੰ, ਪੁੱਡਾ ਨੂੰ ਕੱਲ ਈਮੇਲ ਰਾਹੀਂ ਵੀ ਦਰਖਾਸਤਾਂ ਦਿੱਤੀਆਂ ਤੇ ਉਹੀ ਦਰਖਾਸਤਾਂ ਅੱਜ ਇਹ ਡਾਕ ਰਾਹੀਂ ਵੀ ਭੇਜੀਆਂ ਗਈਆਂ। ਡਿਪਟੀ ਕਮਿਸ਼ਨਰ ਬਠਿੰਡਾ, ਮੁੱਖ ਮੰਤਰੀ ਨੂੰ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਨੂੰ, ਵਿਸ਼ੇਸ਼ ਸੈਕਟਰੀ ਪੁੱਡਾ ਨੂੰ, ਬੀਡੀਏ ਬਠਿੰਡਾ ਨੂੰ, ਇਹ ਸਾਰੀਆਂ ਦਰਖਾਸਤਾਂ ਭੇਜੀਆਂ ਗਈਆਂ ਨੇ। ਕਿਉਂਕਿ ਇੱਕ ਤਾਂ ਉਹਨਾਂ ਕੋਲ ਪਹਿਲਾਂ ਹੀ ਕੋਈ ਮਨਜ਼ੂਰੀ ਨਹੀਂ ਸੀ, 2004-5 ਤੋਂ ਕਾਲਜ ਚੱਲਦਾ ਆ ਰਿਹਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਜਿਨ੍ਹਾਂ ਅਧਿਕਾਰੀਆਂ ਨੇ ਜਿਹੜੇ ਲੱਖਾਂ ਰੁਪਏ ਮਹੀਨੇ ਦੇ ਵਿੱਚ ਤਨਖਾਹਾਂ ਲੈ ਕੇ ਇੱਥੇ ਬੈਠੇ ਹੋਏ ਨੇ, ਭਾਵੇਂ ਉਹ ਵੀਡੀਏ ਦੇ ਹੋਣ, ਪੁੱਡਾ ਦੇ ਹੋਣ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਹੋਣ, ਉਹ ਉੱਥੇ ਬੈਠੇ ਆ, ਉਹਨਾਂ ਨੇ ਕੀਤਾ ਕੀ ਇੰਨੇ ਸਮੇਂ ਦੇ ਵਿੱਚ? ਉਹ ਕਾਲਜ ਦੇਖੇ ਨਹੀਂ ਕਿ ਉੱਥੇ ਕਾਲਜ ਬਣ ਜਾਂਦਾ? ਜਿਹੜੇ ਫੀਲਡ ਦੇ ਵਿੱਚ ਅਧਿਕਾਰੀ ਕੰਮ ਕਰਦੇ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਜਾ ਕੇ ਦੇਖਦੇ, ਉਹਨਾਂ ਦੀ ਰਿਪੋਰਟ ਕਰਦੇ। ਉਹ ਰਿਪੋਰਟ ਕਰਨ ਤੋਂ ਬਾਅਦ ਉਹਨਾਂ ਤੇ ਐਕਸ਼ਨ ਲੈਂਦੇ, ਪੈਸੇ ਭਰਵਾਉਂਦੇ। ਨਹੀਂ ਪੈਸੇ ਭਰਵਾਉਂਦੇ ਸੀ ਤਾਂ ਉਹ ਕਾਲਜ ਬੰਦ ਵੀ ਕੀਤਾ ਜਾ ਸਕਦਾ ਸੀ। ਸਾਰਾ ਕੁਝ ਇਹਨਾਂ ਨੇ ਕੁਝ ਵੀ ਆਪਣੇ ਆਪ ਦਾ ਕੀ ਕਰਨਾ ਸੀ? ਮੇਰੀਆਂ ਦਰਖਾਸਤਾਂ ਦੇਣ ਦੇ ਬਾਵਜੂਦ ਵੀ, ਨਿੱਜੀ ਤੌਰ ਤੇ ਮਿਲਣ ਦੇ ਬਾਵਜੂਦ ਵੀ, ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਕਿਸੇ ਅਧਿਕਾਰੀ ਨੇ ਅੱਜ ਤੱਕ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਕੀਤੀ। ਨਾ ਤਾਂ ਫੀਸਾਂ ਭਰਾਈਆਂ, ਨਾ ਕੋਈ ਕਾਰਵਾਈ ਕੀਤੀ। ਇੱਕ ਅਰਜੀ ਸਿਰਫ ਐਸਐਸਪੀ ਸਾਹਿਬ ਨੂੰ ਆ ਹੁਣ ਦਿੱਤੀ ਆ 2025 ਚ ਆ ਕੇ, 20 ਸਾਲ ਬਾਅਦ ਕਾਲਜ ਬਣਨ ਤੋਂ, ਉਹਦੇ ਤੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹਦੇ ਵਾਸਤੇ ਮੈਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦਾ ਕਿ ਸਮੁੱਚੇ ਰੂਪ ਦੇ ਵਿੱਚ ਇਹਦੀ ਪੜਤਾਲ ਕਰਵਾ ਕੇ, ਵਿੱਦਿਅਕ ਸੁਸਾਇਟੀ ਵਾਲੇ ਤਾਂ ਦੋਸ਼ੀ ਹੈਗੇ ਹੀ ਨੇ। 2004-5 ਤੋਂ ਲੈ ਕੇ ਜਿਹੜੇ ਅਧਿਕਾਰੀ ਇੱਥੇ ਬੈਠੇ ਨੇ, ਉਹਨਾਂ ਨੇ ਕੁਝ ਨਹੀਂ ਕੀਤਾ। ਉਹ ਕਾਹਦੀਆਂ ਤਨਖਾਹਾਂ ਲੈਂਦੇ ਨੇ? ਤਨਖਾਹਾਂ ਜਨਤਾ ਦੀਆਂ ਜੇਬਾਂ 'ਚੋਂ ਜਾਂਦੀਆਂ ਨੇ ਤੇ ਉਹ ਤਨਖਾਹਾਂ ਲੈ ਕੇ ਮੁੜ ਜਾਂਦੇ, ਉਹਨਾਂ ਨੇ ਕੀਤਾ ਹੀ ਕੁਝ ਨਹੀਂ। ਉਹਨਾਂ ਤੇ ਵੀ ਨਾਲ ਕਾਰਵਾਈ ਕੀਤੀ ਜਾਵੇ। ਇੱਕ ਹੋਰ ਵੀ ਹੈ ਕਿ ਸਰਟੀਫਿਕੇਟ ਇੱਕ ਇਹਨਾਂ ਦੇ ਰਿਕਾਰਡ ਦੇ ਵਿੱਚੋਂ ਪ੍ਰਾਪਤ ਹੋਇਆ ਹੈ, ਇਹਦਾ ਕਿਤੇ ਇੰਦਰਾਜ ਹੀ ਨਹੀਂ ਕਿਸੇ ਦਫ਼ਤਰ ਦੇ ਵਿੱਚ, ਜਿਹੜਾ ਉਹਨਾਂ ਨੇ ਉਸ ਸਮੇਂ ਡੀਸੀ ਬਠਿੰਡਾ ਵੱਲੋਂ ਜਾਰੀ ਕੀਤਾ ਗਿਆ ਦਿਖਾਇਆ ਤੇ ਪਰ ਉਹਦਾ ਕਿਸੇ ਦਫ਼ਤਰ ਦੇ ਵਿੱਚ ਕੋਈ ਇੰਦਰਾਜ ਨਹੀਂ ਹੈਗਾ। ਹੋ ਸਕਦਾ ਇਹ ਸਰਟੀਫਿਕੇਟ ਹੀ ਜਾਅਲੀ ਹੋਵੇ। ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਜਾਰੀ ਕੀਤਾ ਗਿਆ। ਇਹਨਾਂ ਨੇ ਇਹਦੇ ਵਿੱਚ ਲਿਖਿਆ ਹੈ ਕਿ 2004-5 ਦੀ ਪਾਲਿਸੀ ਅਨੁਸਾਰ ਸਰਪੰਚ ਨੂੰ ਅਧਿਕਾਰ ਹੈਗਾ ਬਿਲਡਿੰਗ ਪਲਾਨ ਦਾ ਬਣਾਉਣ ਦੇ ਅਧਿਕਾਰ ਦੇਣ। ਹੁਣ ਤੁਸੀਂ ਦੇਖੋ ਵੀ ਸਰਪੰਚ ਤਾਂ ਅਨਪੜ੍ਹ ਵੀ ਹੋ ਸਕਦਾ ਹੈ। ਇੱਕ ਸਰਪੰਚ ਨੂੰ ਬਿਲਡਿੰਗ ਪਲਾਨ ਬਾਰੇ ਕੀ ਜਾਣਕਾਰੀ ਹੈ? ਹੋ ਹੀ ਨਹੀਂ ਸਕਦੀ। ਚਾਰ ਮੰਜ਼ਲੀ, ਪੰਜ ਮੰਜ਼ਲੀ, 6-7 ਮੰਜ਼ਲੀਆਂ ਇਮਾਰਤਾਂ ਵੀ ਉੱਥੇ ਬਣਦੀਆਂ ਨੇ, ਬਣ ਰਹੀਆਂ ਨੇ ਤੇ ਬਣੀਆਂ ਹੋਈਆਂ ਨੇ। ਇੱਕ ਸਰਪੰਚ ਨੂੰ ਕੀ ਜਾਣਕਾਰੀ ਹੈ ਉਹਦੇ ਬਾਰੇ, ਬਿਲਡਿੰਗ ਪਲਾਨ ਬਾਰੇ, ਕਿ ਉਹਨੇ ਕਿਵੇਂ ਬਣਾਉਣੀ? ਇਹੋ ਜਿਹੇ ਕਾਗਜ਼ ਹੋਰ ਵੀ ਜਾਅਲੀ ਨਿਕਲ ਸਕਦੇ ਆ ਜੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ ਤਾਂ। ਇਹ ਕਾਗਜ਼ ਇਹਨਾਂ ਨੇ ਖੁਦ ਜਾਅਲੀ ਤਿਆਰ ਕੀਤੇ ਨੇ ਜਾਂ ਮੌਕੇ ਦੇ ਕਿਸੇ ਅਧਿਕਾਰੀ ਨੇ ਇਹਨਾਂ ਨੂੰ ਤਿਆਰ ਕਰਕੇ ਦੇਤੇ, ਇਹ ਪੜਤਾਲ ਦਾ ਵਿਸ਼ਾ ਹੈ। ਆਪਣੇ ਆਪ 'ਚ ਇਹ ਬਹੁਤ ਵੱਡਾ ਸਕੈਂਡਲ ਹੈ, ਜਿਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ।
ਮਾਮਲੇ ਨੂੰ ਲੈ ਕੇ ਤੁਸੀਂ ਕੋਈ ਬਠਿੰਡਾ ਦੇ ਉੱਚ ਅਧਿਕਾਰੀਆਂ ਨੂੰ ਮਿਲੇ ਹੋ?
ਬੀਡੀਏ ਨੂੰ ਮਿਲੇ ਸੀ ਜੀ, ਬੀਡੀਏ ਦੇ ਅਧਿਕਾਰੀਆਂ ਨੂੰ, ਪੁੱਡਾ ਦੇ ਅਧਿਕਾਰੀਆਂ ਨੂੰ ਮਿਲੇ ਸੀ। ਸਪੈਸ਼ਲ ਸੈਕਟਰੀ ਪੁੱਡਾ ਕੋਲ ਮੋਹਾਲੀ ਇਹ ਕੇਸ ਚੱਲ ਰਿਹਾ ਹੈ, ਉਹਦੇ ਤੇ ਤਰੀਕਾਂ ਪੈਂਦੀਆਂ। ਪਹਿਲਾਂ ਮੈਂ ਨਹੀਂ ਸੀ ਜਾਂਦਾ, ਬਾਅਦ ਚ ਮੈਂ ਉਹਨਾਂ ਨੂੰ ਅਰਜ਼ੀ ਦਿੱਤੀ ਕਿ ਮੈਨੂੰ ਪਾਰਟੀ ਬਣਾਇਆ ਜਾਵੇ। ਉਹ ਕਹਿੰਦੇ ਵੀ ਤੁਹਾਨੂੰ ਪਾਰਟੀ ਨਹੀਂ ਬਣਾਉਂਦੇ, ਪਰ ਤੁਹਾਡੀ ਗੱਲ ਸੁਣ ਕੇ ਅਸੀਂ ਉੱਤੇ ਕਾਰਵਾਈ ਕਰ ਦਿਆਂਗੇ। ਪਰ ਕਾਰਵਾਈ ਕੋਈ ਅਜੇ ਤੱਕ ਨਹੀਂ ਕੀਤੀ ਉਹਨਾਂ ਨੇ ਵੀ, ਕਿਉਂਕਿ ਮਸਲਾ ਤਾਂ ਬੀਡੀਏ ਦਾ ਹੀ ਹੈ ਨਾ ਇਹ ਵਿਸ਼ੇਸ਼ ਤੌਰ ਤੇ। ਇਹਨਾਂ ਨੂੰ ਮੈਂ ਸਮੇਤ ਫੋਟੋਆਂ, ਕੱਲ ਚੱਲਦੇ ਕੰਮ ਦੀਆਂ ਫੋਟੋਆਂ ਖਿੱਚ ਕੇ ਸਮੇਤ ਫੋਟੋਆਂ ਵੀ ਆਹ ਕੰਮ ਚੱਲ ਰਿਹਾ ਜੀ, ਇਹਨੂੰ ਰੋਕਿਆ ਜਾਵੇ, ਤੇ ਉਹਨਾਂ ਨੇ ਅਜੇ ਤੱਕ ਵੀ ਕੁਝ ਨਹੀਂ ਕੀਤਾ।
ਜਦੋਂ ਤੁਸੀਂ ਕਹਿ ਰਹੇ ਹੋ ਤੁਸੀਂ ਹਾਈ ਕੋਰਟ ਗਏ ਹੋ?
ਹਾਂਜੀ।
ਹਾਈ ਕੋਰਟ ਨੇ ਕੀ ਆਦੇਸ਼ ਦਿੱਤੇ?
ਹਾਈ ਕੋਰਟ ਨੇ ਇਹਨਾਂ ਨੂੰ ਨੋਟਿਸ ਕੀਤੇ। ਇਹਨਾਂ ਨੇ ਉਹਨਾਂ ਨੋਟਿਸ ਮਿਲਣ ਤੋਂ ਬਾਅਦ ਉਹਨਾਂ ਨੂੰ 2,63,10,880 ਰੁਪਏ ਫੀਸਾਂ ਦਾ ਪਾਤਾ ਕਿ ਜੀ ਤੁਰੰਤ ਭਰਿਆ ਜਾਵੇ। ਕੇਸ ਡਿਸਪੋਜ਼ ਆਫ ਕਰਤਾ ਹਾਈ ਕੋਰਟ ਨੇ। ਇਹਨਾਂ ਨੇ ਪੈਸੇ ਪਾਤੇ, ਇਹਨਾਂ ਨੇ ਆਪਣਾ ਪੱਖ ਰੱਖਤਾ ਕਿ ਜੀ ਅਸੀਂ ਜੋ ਫੀਸਾਂ ਲੈਣੀਆਂ ਸੀ ਉਹਨਾਂ ਦਾ ਨੋਟਿਸ ਕੱਢਤਾ, ਅਸੀਂ ਭਰਵਾ ਰਹੇ ਹਾਂ। ਇਹਨਾਂ ਕਹਿਣ ਤੇ ਹਾਈ ਕੋਰਟ ਨੇ ਕੇਸ ਬੰਦ ਕਰਤਾ। ਇਹਨਾਂ ਨੇ ਅਪੀਲ ਪਾਤੀ ਵਿਸ਼ੇਸ਼ ਸਕੱਤਰ, ਸਪੈਸ਼ਲ ਸੈਕਟਰੀ ਪੁੱਡਾ ਕੋਲ। ਉਹ 4 ਸਾਲ ਤੋਂ ਉੱਥੇ ਅਪੀਲ ਲਮਕੀ ਜਾਂਦੀ ਹੈ। ਦੇਖੋ, ਮਤਲਬ 21 ਸਾਲ ਤਾਂ ਇਹ, ਸੌਰੀ, 16 ਸਾਲ ਤਾਂ ਪਹਿਲਾਂ ਲਮਕੀ ਗਏ। 4-5 ਤੋਂ ਲੈ ਕੇ 2021 ਤੱਕ ਕੁਝ ਨਹੀਂ ਭਰਿਆ ਇਹਨਾਂ ਨੇ, ਬਿਨਾਂ ਪੈਸਿਆਂ ਤੋਂ, ਪੈਸੇ ਭਰੇ ਤੋਂ, ਬਿਨਾਂ ਫੀਸਾਂ ਭਰਿਆਂ ਤੋਂ, ਬਿਨਾਂ ਮਨਜ਼ੂਰੀ ਤੋਂ ਕਾਲਜ ਚਲਾਈ ਗਏ। 4 ਸਾਲ ਹੁਣ ਇਹਨਾਂ ਦੇ ਨੋਟਿਸ ਕੱਢਣ ਤੋਂ ਬਾਅਦ ਵੀ ਲਮਕੀ ਜਾ ਰਹੇ ਨੇ। ਅਜੇ ਕਿੰਨਾ ਚਿਰ ਹੋਰ ਲਮਕਾਉਣਗੇ? 5 ਸਾਲ, 10 ਸਾਲ, 20 ਸਾਲ, ਇਹਨਾਂ ਤਾਂ ਫਿਰ ਜ਼ਿੰਦਗੀ ਲੰਘ ਜਾਊਗੀ ਇਹ ਕਾਲਜ ਨੂੰ ਇਦਾਂ ਬਿਨਾਂ ਫੀਸਾਂ ਤੋਂ ਚੱਲਦਿਆਂ।
ਤੁਸੀਂ ਹਾਈ ਕੋਰਟ ਦੇ ਧਿਆਨ 'ਚ ਨਹੀਂ ਲਿਆਂਦਾ ਇਹ?
ਨਹੀਂ, ਮੁੜ।